ਬਹੁਤ ਸਾਰੇ ਲੋਕ ਹਜੇ ਵੀ ਇਹੋ ਜਿਹੇ ਨੇ ਜਿਹੜੇ ਸ਼ਹਿਰ ਨਹੀਂ ਜਾ ਸਕਦੇ ਬਿਨਾਂ ਕਿਸੇ ਸਹਾਰੇ ਦੇ, ਬਜ਼ੁਰਗ ਨੇ, ਬਿਨਾਂ ਕਿਸੇ ਵਹੀਕਲ ਦੇ, ਉਹਨਾਂ ਕੋਲ ਹੈ ਨਹੀਂ ਸਾਧਨ। ਤਾਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਤੁਹਾਡੇ ਦੁਆਰ ਨੂੰ ਦਾ ਪ੍ਰੋਗਰਾਮ ਚਲਾਇਆ, ਉਹਨੂੰ ਹੋਰ ਫਾਸਟ ਕਰਨਾ ਹੁਣ। ਫਿਰ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਨਾਲ ਹੁੰਦੇ ਸੀ, ਗਰੰਟੀ ਦਿੱਤੀ ਸੀ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਸੀ? ਲੈ ਐਵੇਂ ਮਰੀ ਜਾਂਦੇ ਆ, ਪੈਸੇ ਕਿੱਥੋਂ ਆਉਣਗੇ? ਆਉਣ ਸਾਰ ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, ਇੱਕ ਜੁਲਾਈ ਤੋਂ ਫੈਸਲਾ ਕਰ ਲਿਆ ਕਿ ਇੱਕ ਜੁਲਾਈ ਤੋਂ ਬਾਅਦ ਬਿਜਲੀ ਫ੍ਰੀ, ਛੇ ਸੌ ਯੂਨਿਟ ਟੋਟਲ ਫ੍ਰੀ, ਦੋ ਮਹੀਨਿਆਂ ਦਾ ਬਿੱਲ ਆਉਂਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ, ਪੈਸੇ ਵੀ ਹੈਗੇ, ਬਿਜਲੀ ਬੋਰਡ ਨੂੰ ਵੀ ਘਾਟਾ ਨਹੀਂ ਪੈਣ ਦਿੱਤਾ ਤੇ ਲੋਕਾਂ ਨੂੰ ਵੀ ਬਿੱਲ ਨਹੀਂ ਆਇਆ। ਜੇ ਪਲੈਨਿੰਗ ਬਣਾਉਣੀ ਹੋਵੇ ਨਾ ਸੱਚੀ ਨੀਅਤ ਨਾਲ ਤਾਂ ਬਣ ਸਕਦੀ ਹੈ। ਤਾਂ ਅੱਜ ਮੈਨੂੰ ਦੂਜੇ ਸੂਬੇ ਦੀਆਂ ਸਰਕਾਰਾਂ ਪੁੱਛਦੀਆਂ ਨੇ, ਇਹ ਕੈਸੇ ਕੀਆ? ਮੈਂ ਕਿਹਾ ਆ ਜਾਓ ਕਦੇ ਸਮਝਾ ਦਾਂਗੇ ਕੈਸੇ ਕੀਆ, ਨੀਅਤ ਚਾਹੀਦੀ ਹੈ ਬਸ। ਫਿਰ ਖੇਤਾਂ ਵਾਲੀ ਬਿਜਲੀ ਅੱਠ ਘੰਟੇ ਆਉਂਦੀ ਸੀ, ਉਹ ਵੀ ਟੁੱਟਵੀਂ, ਦੋ ਘੰਟੇ ਆ ਗਈ, ਘੰਟੇ ਦਾ ਕੱਟ, ਫਿਰ ਡੇਢ ਘੰਟਾ ਆ ਗਈ, ਘੰਟੇ ਦਾ ਕੱਟ। ਉਹ ਮੈਂ ਉਹਨਾਂ ਨੂੰ ਕਿਹਾ ਅਫਸਰਾਂ ਨੂੰ, ਉਹ ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਓਏ ਅੱਠ ਘੰਟਿਆਂ 'ਚ ਝੋਨਾ, ਜੀਰੀ ਕਹਿੰਦੇ ਨੇ ਸਾਡੇ ਇਲਾਕੇ 'ਚ, ਵੀ ਉਹਨੂੰ ਪਾਣੀ ਲੱਗ ਜਾਂਦਾ ਹੈ, ਇਹ ਤੁਹਾਨੂੰ ਕਿਵੇਂ ਬਣਾਤਾ ਰੂਲ? ਕਹਿੰਦੇ ਜੀ ਸੈਕਟਰੀ ਲੈਵਲ ਪਰ ਮੀਟਿੰਗ ਹੋਈ थी, उसमें फैसला किया गया। ਮੈਂ ਕਿਹਾ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ क्या होता है ਨਾਕਾ ਲੈਵਲ? ਮੈਂ ਕਿਹਾ ਨਾਕਾ ਨਹੀਂ ਨੱਕਾ। ਕਹਿੰਦੇ ਇਹ ਨਾਕਾ क्या होता है ਸਰ? ਮੈਂ ਕਿਹਾ ਨੱਕਾ ਹੁੰਦਾ ਜਦੋਂ ਖਾਲ ਚੋਂ ਕਿਆਰੇ ਨੂੰ ਪਾਣੀ ਜਾਂਦਾ, ਜਿਹੜਾ ਮੂਹਰੇ ਲੱਗਦਾ ਉਹਨੂੰ ਨੱਕਾ ਕਹਿੰਦੇ ਆ। ਮੈਂ ਕਦੇ ਉੱਥੇ ਬੈਠ ਕੇ ਮੀਟਿੰਗ ਕੀਤੀ ਹੈ? ਕਹਿੰਦੇ ਨਹੀਂ। ਮੈਂ ਕੋਈ ਗੱਲ ਨਹੀਂ, ਤੁਹਾਨੂੰ ਕਦੇ ਨੱਕੇ ਤੇ ਵੀ ਲੈ ਕੇ ਜਾਵਾਂਗੇ। ਮੈਂ ਕਿਹਾ ਤੁਸੀਂ ਚੁੱਪ ਕਰਕੇ ਬਿਜਲੀ ਬਾਰਾਂ ਘੰਟੇ ਦੇ ਦਿਓ ਲਗਾਤਾਰ, ਕੋਈ ਨਹੀਂ ਕੱਟ ਨਹੀਂ ਲਾਉਣਾ ਵਿੱਚ, ਨਹੀਂ ਤਾਂ ਖਾਲ ਮਰ ਜੂਗਾ, ਫਿਰ ਫਿਰ ਉਸੇ ਕਿਆਰੇ ਛੱਡਣਾ ਪਊਗਾ, ਫਿਰ ਫਿਰ ਉਸੇ ਕਿਆਰੇ 'ਚ। ਮੈਂ ਕਿਹਾ ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਤੋੜ ਲੇ ਵੀ ਬਿਜਲੀ ਹੈਗੀ ਆ ਪਾਣੀ ਲਾਈ ਜਾਂਦੇ ਆ। ਜਦੋਂ ਉਹਨੂੰ ਇਹ ਪਤਾ ਲੱਗਿਆ ਕੱਲ ਨੂੰ ਵੀ ਇੰਨੀ ਆਊਗੀ, ਉਹ ਅੱਠ ਨਹੀਂ ਤਾਂ ਨੌ, ਨੌ ਨਹੀਂ ਤਾਂ ਸਾਢੇ ਨੌ ਘੰਟਿਆਂ 'ਚ ਬੰਦ ਕਰ ਦੂਗਾ। ਉਹ ਲੋਕ ਮੋਟਰਾਂ ਬੰਦ ਕਰਨ ਲੱਗ ਗਏ। ਮੈਂ ਇਧਰੋਂ ਕਹਿਤਾ ਕਿ ਮੇਰਾ ਵਾਅਦਾ ਹੈ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਵਿਰੋਧੀ ਪਾਰਟੀ ਵਾਲੇ ਕਹਿੰਦੇ ਲੈ ਐਵੇਂ ਐਵੇਂ ਕਹਿਤਾ, ਤੇ ਅੱਜ ਹੁੰਦਾ ਜਾਂ ਨਹੀਂ ਹੁੰਦਾ? ਇਹ ਮੋਟਰਾਂ ਬੰਦ ਕਰਕੇ ਝੋਨੇ ਲੱਗ ਰਹੇ ਨੇ ਨਾ, ਤੇ ਨਾਲੇ ਬਿਜਲੀ ਦਿਨੇ ਆ ਰਹੀ ਹੈ ਨਾ। ਉਹ ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ, ਉਹ ਕਿਸਾਨ ਦਾ ਦਫ਼ਤਰ ਰਾਤ ਦੇ ਦੋ ਵਜੇ ਕਿਉਂ ਲਾਉਂਦੇ ਆ ਵੀ ਰਾਤ ਦੇ ਦੋ ਵਜੇ ਬਿਜਲੀ ਆਊ? ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ। ਦਿਨੇ ਬਿਜਲੀ ਆਉਂਦੀ ਹੈ, ਆਮ ਬਿਜਲੀ ਆਉਂਦੀ ਹੈ। ਥਰਮਲ ਪਲਾਂਟ ਖਰੀਦ ਲਿਆ ਜੀ ਸ਼੍ਰੀ ਗੋਇੰਦ ਸਾਹਿਬ ਪੰਜ ਸੌ ਚਾਲੀ ਮੈਗਾਵਾਟ। ਨਹੀਂ ਤਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਸਮਾਨ ਆਪਣਾ, ਆਪਾਂ ਖਰੀਦਦੇ ਹਾਂ। ਇਹ ਨੀਅਤ ਦਾ ਫਰਕ ਹੈ ਜੀ। ਇਹ ਤਾਂ ਘੱਟੋ ਘੱਟ ਤੁਸੀਂ ਹਿੱਕ ਤਾਣ ਕੇ ਕਹਿ ਸਕਦੇ ਹੋ ਨਾ ਲੋਕਾਂ ਨੂੰ ਜਾਂ ਵਿਰੋਧੀ ਪਾਰਟੀਆਂ ਨੂੰ, ਕਿਉਂ ਕਿਵੇਂ ਸਾਡੇ ਵਾਲੇ ਕਿਵੇਂ ਕਰਦੇ ਕੰਮ, ਦੇਖ ਲਓ। ਇਸ ਗੱਲ ਤੇ ਮਾਣ ਮਹਿਸੂਸ ਕਰ ਸਕਦੇ।
ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਕੋਈ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਸੰਸਥਾ ਉਹ ਖਰੀਦੀ ਹੈ ਤੇ ਬਾਅਦ ਚ ਵਾਧੇ ਚ ਕਰ ਲਿਆ। ਕੋਲਾ ਆਪਣੇ ਕੋਲੇ ਆਮ ਹੋ ਗਿਆ। ਸੜਕਾਂ ਤੇ ਮੌਤਾਂ ਬਹੁਤ ਹੁੰਦੀਆਂ ਸੀ, ਨਵੀਂ ਪੁਲਿਸ ਬਣਾਈ, ਉਹਨਾਂ ਨੂੰ ਮਹਿੰਗੀਆਂ ਗੱਡੀਆਂ ਦਿੱਤੀਆਂ, ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਉਹਨਾਂ ਕੋਲੇ ਆਰੀ ਦੇ ਬਲੇਡ ਨੇ, ਉਹਨਾਂ ਕੋਲੇ ਗੈਸ ਕਟਰ ਨੇ। ਰੱਬ ਨਾ ਕਰੇ ਕੋਈ ਘਟਨਾ ਹੋ ਗਈ, ਨਾਲ ਦੀ ਨਾਲ ਉਹ ਪਹੁੰਚ ਜਾਂਦੇ ਨੇ, ਪਹਿਲਾਂ ਖੂਨ ਰੋਕ ਕੇ ਪੱਟੀਆਂ ਕਰਦੇ ਨੇ। ਤੁਹਾਨੂੰ ਹੈਰਾਨੀ ਹੋਊਗੀ ਜਾਣ ਕੇ, ਇੱਕ ਫਰਵਰੀ ਨੂੰ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਸੀ, ਇੱਕ ਅਗਸਤ ਤੱਕ ਬਾਰਾਂ ਸੌ ਤੋਂ ਵੱਧ ਬੰਦਿਆਂ ਦੀ ਜਾਨ ਬਚਾਤੀ। ਜਿਹੜੇ ਪਿਛਲੇ ਸਾਲ ਦਾ ਰਿਕਾਰਡ ਹੈ ਇੱਕ ਫਰਵਰੀ ਤੋਂ ਇੱਕ ਅਗਸਤ ਦਾ, ਉਹਦੇ ਨਾਲੋਂ ਬਾਰਾਂ ਸੌ ਮੌਤਾਂ ਘੱਟ ਹੋਈਆਂ ਨੇ। ਫਿਰ ਪਰਮਾਤਮਾ ਨੇ ਜੇ ਕੋਈ ਡਿਊਟੀ ਲਾਉਣੀ ਹੁੰਦੀ ਹੈ ਕਿਸੇ ਬੰਦੇ ਦੀ, ਪਰਮਾਤਮਾ ਕਦੇ ਕਿਸੇ ਕਿਸੇ ਤੋਂ ਸਮੱਤ ਬਖਸ਼ ਦਿੰਦਾ, ਉਹਨੂੰ ਬਲ ਬਖਸ਼ ਦਿੰਦਾ ਵੀ ਇਹ ਤੋਂ ਇਹ ਕੰਮ ਕਰਾਉਣਾ ਹੈ। ਦੋ ਹਜ਼ਾਰ ਅਠਾਰਾਂ ਚ ਛੱਬੀ ਦਸੰਬਰ ਨੂੰ ਮੈਂ ਐਮਪੀ ਸੀ, ਮੈਂ ਮੈਡਮ ਸਪੀਕਰ ਦੇ ਕਮਰੇ 'ਚ ਗਿਆ। ਮੈਂ ਕਿਹਾ ਜੀ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਫਤਿਹਗੜ੍ਹ ਸਾਹਿਬ ਸਭਾ ਹੁੰਦੀ ਹੈ। ਮੈਂ ਕਿਹਾ ਜੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ, ਉਹਨਾਂ ਨੂੰ ਪਾਰਲੀਮੈਂਟ 'ਚੋਂ ਸ਼ਰਧਾਂਜਲੀ। ਉਹਨੇ ਕੰਪਿਊਟਰ ਤੇ ਚੈੱਕ ਕੀਤਾ ਉਹਦੇ ਅਫਸਰਾਂ ਤੋਂ, ਕਹਿੰਦੇ ਜੀ ਪਹਿਲੇ ਤਾਂ ਕਭੀ ਦੀ ਨਹੀਂ ਗਈ ਸ਼ਰਧਾਂਜਲੀ। ਮੈਂ ਕਿਹਾ ਫਿਰ ਇਹੀ ਤਾਂ ਦੁੱਖ ਹੈ, ਕਿਉਂ ਨਹੀਂ ਦਿੱਤੀ ਗਈ? ਜੇ ਪਹਿਲੇ ਨਹੀਂ ਦੀ ਗਈ ਤਾਂ ਅਬ ਦੇ ਦੋ, ਕੱਲ ਦੇ ਦੋ। ਉਹ ਕਹਿੰਦੇ ਮੈਡਮ ਕਹਿੰਦੇ ਵੀ ਇਹ ਟੀਐਮਸੀ ਵਾਲੇ संसद नहीं चलने दे रहे पिछले पांच दिन से, और नायडू हो रही, तो कैसे करेंगे? मैंने कहा टीएमसी वालों को मैं मना लूंगा, वो मेरा काम है, आप श्रद्धांजलि दो। कहते ठीक है लिख के दे दो मुझे। ਫਿਰ ਮੈਂ ਲਿਖ ਕੇ ਦਿੱਤਾ ਕਿ ਸਤਾਰਾਂ ਸੌ ਪੰਜ ਈਸਵੀ ਚ ਨੌਂ ਸਾਲ ਤੇ ਸੱਤ ਸਾਲ ਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸੂਬਾ ਸਰਹੰਦ ਨੇ ਜਦੋਂ ਨੀਹਾਂ ਦੇ ਵਿੱਚ ਚਿਣੇ, ਔਰ ਚਿਣੇ ਨਹੀਂ ਕੱਲੇ, ਐਡੀ ਬੇਰਹਿਮੀ ਨਾਲ ਚਿਣੇ ਕਿ ਜਦੋਂ ਕੰਧ ਗੋਡਿਆਂ ਤੱਕ ਆ ਗਈ ਤਾਂ ਗੋਡੇ ਬਾਹਰ ਸੀ, ਚੱਪਣੀਆਂ ਬਾਹਰ ਸੀ, ਇੱਟ ਛਿੱਲਣੀ ਪੈਣੀ ਸੀ। ਉਹ ਐਡਾ ਜ਼ਾਲਮ ਸੀ, ਉਹ ਕਹਿੰਦਾ ਇੱਟ ਨਹੀਂ ਛਿੱਲਣੀ, ਚਾਰੇ ਗੋਡੇ ਛਿੱਲ ਦਿਓ। ਚਾਰੇ ਗੋਡੇ ਛਿੱਲ ਤੇ ਜੀ ਤੇਸੇ ਨਾਲ। ਐਡੀਆਂ ਐਡੀਆਂ ਕੁਰਬਾਨੀਆਂ, ਫਿਰ ਵੀ ਧਰਮ ਤੋਂ, ਆਪਣੇ ਪਿਤਾ ਜੀ ਦੇ ਜ਼ੁਬਾਨ ਤੋਂ ਮੁੱਕਰੇ ਨਹੀਂ। ਫਿਰ ਮੈਂ ਦੱਸਿਆ ਮੈਡਮ, ਵੱਡੇ ਸਾਹਿਬਜ਼ਾਦਿਆਂ ਦੀਆਂ ਅੱਖਾਂ 'ਚ ਅੱਥਰੂ ਆ ਗਏ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰ ਲੱਗਦਾ।
ਤੇ ਜੋਰਾਵਰ ਸਿੰਘ ਜੀ ਕਹਿੰਦੇ, ਫਤਿਹ, ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਮੇਰੀਆਂ ਅੱਖਾਂ 'ਚ ਅੱਥਰੂ ਤੈਨੂੰ ਤੇਰੇ ਬਾਰੇ ਸੋਚ ਕੇ ਆ ਰਹੇ ਨੇ ਕਿ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ 'ਚ ਸੀ, ਜਾਏਗਾ ਮੇਰੇ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਕੱਦ ਛੋਟਾ ਸੀ ਤਾਂ ਇੱਟਾਂ ਜਿਹੜੀਆਂ ਨੇ ਗਰਦਨ ਤੱਕ ਪਹਿਲਾਂ ਪਹੁੰਚ ਜਾਣੀਆਂ ਸੀ। ਤਾਂ ਆ ਮੈਂ ਦੱਸਤਾ ਮੈਡਮ ਨੂੰ। ਅਗਲੇ ਦਿਨ ਆ ਕੇ ਮੈਂ ਟੀਐਮਸੀ ਨੂੰ ਮਨਾ ਲਿਆ। ਮੈਂ ਕਿਹਾ ਮੈਂ ਤੁਹਾਡਾ ਕਿੰਨਾ ਸਾਥ ਦਿੰਦਾ ਰਹਿਣਾ, ਕੱਲ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਸ਼ਰਧਾਂਜਲੀ ਦੇ ਲੈਣ ਦਿਓ, ਸ਼ਰਧਾਂਜਲੀ ਤੱਕ ਤੁਸੀਂ ਪਾਰਲੀਮੈਂਟ 'ਚ ਰੌਲਾ ਨਾ ਪਾਇਓ, ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ। ਉਹ ਕਹਿੰਦਾ ਠੀਕ ਹੈ, ਉਹ ਮੰਨ ਗਏ। ਅਗਲੇ ਦਿਨ ਨੂੰ ਗਿਆਰਾਂ ਵਜੇ ਜਦੋਂ ਮੈਡਮ ਸਪੀਕਰ ਆਏ, ਕੱਢ ਕੇ ਦੇਖ ਲਿਓ ਯੂਟਿਊਬ ਤੇ, ਮੈਨੂੰ ਇੰਨੀ ਖੁਸ਼ੀ ਹੋਈ, ਕਿਹੜੀਆਂ ਪ੍ਰਧਾਨਗੀਆਂ, ਕਿਹੜਾ ਪੈਸਾ ਟਕਾ, ਸਭ ਥੱਲੇ ਰਹਿ ਜਾਂਦੀਆਂ ਨੇ। ਮੈਨੂੰ ਇੰਨੀ ਖੁਸ਼ੀ ਹੋਈ ਜਦੋਂ ਪਹਿਲੀ ਵਾਰ ਭਾਰਤ ਦੀ ਸੰਸਦ ਦੇ ਵਿੱਚ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ, ਮੌਨ ਰੱਖ ਕੇ ਤੇ ਬਕਾਇਦਾ ਉਹਨਾਂ ਬਾਰੇ ਦੱਸ ਕੇ ਕਿਸ ਤਰ੍ਹਾਂ ਹੋਇਆ। ਤੇ ਮੈਂ ਕਿਹਾ ਮੈਡਮ ਇਹਨੂੰ ਔਨ ਰਿਕਾਰਡ ਕਰੋ। ਔਨ ਰਿਕਾਰਡ ਕੀ ਹੁੰਦਾ ਪੰਜਾਬੀਓ? ਔਨ ਰਿਕਾਰਡ ਦਾ ਮਤਲਬ ਹੈ ਵਿਧਾਨ ਸਭਾ ਜਾਂ ਲੋਕ ਸਭਾ 'ਚ ਕੋਈ ਚੀਜ਼ ਔਨ ਰਿਕਾਰਡ ਹੋਵੇ ਨਾ, ਉਹਦਾ ਮਤਲਬ ਇਹ ਹੁੰਦਾ ਕਿ ਸਦਾ ਲਈ ਰਿਕਾਰਡ ਹੋ ਗਈ। ਹੁਣ ਅੱਜ ਤੋਂ ਚਾਰ ਸੌ ਸਾਲ ਬਾਅਦ ਆਪਾਂ ਤਾਂ ਹੋਣਾ ਨਹੀਂ, ਆਪਣੇ ਪੁੱਤ ਪੋਤਿਆਂ ਨੇ ਵੀ ਨਹੀਂ ਹੋਣਾ, ਪਰ ਅੱਜ ਤੋਂ ਚਾਰ ਸੌ ਸਾਲ ਬਾਅਦ ਵੀ ਜਦੋਂ ਭਾਰਤ ਦੀ ਪਾਰਲੀਮੈਂਟ ਸਤਾਈ ਦਸੰਬਰ ਨੂੰ ਗਿਆਰਾਂ ਵਜੇ ਸ਼ੁਰੂ ਹੋਊਗੀ ਤਾਂ ਸਭ ਤੋਂ ਪਹਿਲਾਂ ਔਨ ਰਿਕਾਰਡ ਮੁਤਾਬਕ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਪਊਗੀ, ਉਹ ਤੋਂ ਬਾਅਦ ਫਿਰ ਪਾਰਲੀਮੈਂਟ ਜਿਹੜੀ ਹੈ ਸ਼ੁਰੂ ਹੋਊਗੀ। ਔਰ ਦੁੱਖ ਦੀ ਗੱਲ ਇਹ, ਜਿਹੜੇ ਪਹਿਲਾਂ ਪੰਥ ਦੀਆਂ ਗੱਲਾਂ ਕਰਦੇ ਰਹੇ, ਜਿਹੜੇ ਪਹਿਲਾਂ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਰਹੇ, ਕਿਸੇ ਨੇ ਇੱਕ ਅਰਜ਼ੀ ਵੀ ਨਹੀਂ ਪਾਈ ਵੀ ਚੱਲ ਮਨਾ ਹੀ ਕਰਤਾ ਹੋਵੇ, ਅਰਜ਼ੀ ਤਾਂ ਪਾਓ, ਅਰਜ਼ੀ ਵੀ ਨਹੀਂ ਪਾਈ ਕਿਸੇ ਨੇ। ਸੋ ਵੀਰੋ, ਇਹ ਪ੍ਰਮਾਤਮਾ ਸਮੱਤ ਬਖਸ਼ਦਾ, ਬਲ ਬਖਸ਼ਦਾ। ਮੈਂ ਤਾਂ ਦੋ ਟਾਈਮ ਤੇ ਹੀ ਅਰਦਾਸ ਕਰਦਾ ਰਹਿਣਾ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਉਨੀ ਕੁ ਕਾਇਮ ਰੱਖਦੀ, ਘਟਾਈ ਨਾ, ਭਾਵੇਂ ਵਧਾਈ ਵੀ ਨਾ, ਜਿੰਨੀ ਕੁ ਹੈਗੀ ਆ ਉਨੀ ਕੁ ਰੱਖਦੀ। ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਕਰਵਾ ਲਈ ਜਿਹਦੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਮੇਰੇ ਹੱਥੋਂ ਜੇ ਫੈਸਲੇ ਕਰਾਉਣੇ ਇਹੋ ਜਿਹੇ ਕਰਾਈ ਜਿਹਦੇ ਨਾਲ ਖੁਸ਼ੀਆਂ ਦੀ, ਤਰੱਕੀਆਂ ਦੀ ਜੋਤ ਜਗਦੀ ਹੋਵੇ। ਹਰ ਰੋਜ਼ ਮੈਂ ਨੌਕਰੀਆਂ ਦੇ ਕੇ ਆਉਣਾ, ਹਰ ਰੋਜ਼ ਮੈਂ ਕਿਸੇ ਨਾ ਕਿਸੇ ਲੋਕਾਂ ਦੀ ਭਲਾਈ ਦੇ ਕੰਮਾਂ ਦੇ ਫਾਈਲਾਂ ਤੇ ਸਾਈਨ ਕਰਦਾ। ਮੈਨੂੰ ਇਸੇ ਗੱਲ ਦੀ ਖੁਸ਼ੀ ਹੈ। ਪੈਸੇ ਪੂਸੇ ਕਮਾਉਣ ਵਾਲਾ ਤਾਂ ਭੁੱਲ ਜਾਓ, ਮੈਂ ਤਾਂ ਬਹੁਤ ਇਸ ਕੰਮ ਤੋਂ ਦੂਰ ਹਾਂ ਜੀ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ। ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚੋਂ ਬਹੁਤ ਕਮਾ ਲੈਂਦਾ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ, ਮੈਂ ਵੀ ਤਾਂ ਮੰਨਿਆ ਪਰਮੰਨਿਆ ਸੀ। ਪਰ ਜੋ ਲੋਕਾਂ ਦੇ ਲੇਖੇ ਲੱਗ ਜਾਓ, ਲੱਗ ਜਾਂਗੇ ਫਿਰ। ਤੁਹਾਨੂੰ ਪਤਾ ਕਰਤਾਰ ਸਿੰਘ ਸਰਾਭਾ, ਸਰਾਭਾ ਪਿੰਡ ਹੈ, ਸਾਢੇ ਤਿੰਨ ਸੌ ਕਿੱਲਿਆਂ ਦਾ ਮਾਲਕ ਸੀ ਉਹ ਕਰਤਾਰ ਸਿੰਘ ਸਰਾਭਾ, ਸਾਢੇ ਤਿੰਨ ਸੌ ਕਿੱਲਿਆਂ ਦਾ। ਤੇ ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਪਾਇਲਟ ਦਾ। ਗਦਰੀ ਬਾਬੇ ਨਾਲ ਮੇਲ ਹੋ ਗਿਆ, ਦੇਸ਼ ਭਗਤੀ 'ਚ ਪੈ ਗਿਆ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਬਾਬੇ।